ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਬਾਹਰਲੀਆਂ ਸਾਈਡਾਂ ਤੇ ਜਾਣ ਦੀ ਲੋੜ ਨਹੀਂ ਹੈ ਟੂਰਿਜ਼ਮ ਵਾਸਤੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੀ ਇੱਕ ਐਸਾ ਥਾਂ ਹੈ ਜਿੱਥੇ ਕਿ ਇੱਕ ਸੋਹਣੀ ਝੀਲ ਦਾ ਨਜ਼ਾਰਾ ਤੁਸੀਂ ਲੈ ਸਕਦੇ ਹੋ, ਘੁੰਮ ਫਿਰ ਸਕਦੇ ਹੋ, ਆਪਣੇ ਬੱਚਿਆਂ ਨੂੰ ਜਿਹੜਾ ਆ ਉਹ ਛੁੱਟੀਆਂ ਦੇ ਦਿਨਾਂ ਦੇ ਵਿੱਚ ਇੰਜੋਏ ਕਰਾ ਸਕਦੇ ਹੋ। ਭਗਵੰਤ ਸਿੰਘ ਮਾਨ ਹੋਣਾ ਨੇ ਇਸ ਨੂੰ ਮਿੰਨੀ ਗੋਆ ਵੱਲੋਂ ਕਹਿ ਕੇ ਜਿਹੜਾ ਆ ਉਹ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਮਿੰਨੀ ਗੋਆ ਨਾਲੋਂ ਵੀ ਖੂਬਸੂਰਤ ਪਹਾੜਾਂ ਦੇ ਵਿੱਚ ਘਿਰਿਆ ਇਹ ਵੱਡੀ ਝੀਲ ਜਿਹੜੀ ਏ ਇਹ ਬਹੁਤ ਹੀ ਖੂਬਸੂਰਤ ਹੈ, ਜਿੱਥੇ ਕਿ ਬਹੁਤ ਸਾਰੀਆਂ ਕਿਸ਼ਤੀਆਂ ਤੇ ਬਹੁਤ ਸਾਰਾ ਜਿਹੜਾ ਆ ਘੁੰਮਣ ਫਿਰਨ ਦੇ ਲਈ ਜਿਹੜਾ ਇੱਕ ਵਾਤਾਵਰਨ ਹੈ। ਤੁਸੀਂ ਛੁੱਟੀਆਂ ਮਨਾਉਣ ਦੇ ਲਈ ਹੁਣ ਗੋਆ ਨਹੀਂ, ਇਸ ਬੀਚ ਤੇ ਜਾਇਆ ਕਰੋਗੇ ਜੋ ਕਿ ਪਠਾਨਕੋਟ ਦੇ ਵਿੱਚ ਹੈ। ਇਸ ਨੂੰ ਮਿੰਨੀ ਗੋਆ ਕਿਹਾ ਜਾਂਦਾ ਹੈ। ਤੇ ਭਗਵੰਤ ਸਿੰਘ ਮਾਨ ਨੇ ਇਹ ਵੀ ਕਹਿ ਦਿੱਤਾ ਹੈ ਕਿ ਇਸ ਬੀਚ ਦੇ ਉੱਤੇ ਜਲਦ ਹੀ ਦੋ ਵੱਡੇ ਹੋਟਲ ਬਣਾਏ ਜਾਣਗੇ। ਉਹ ਹੋਟਲ ਬਣਨ ਤੋਂ ਬਾਅਦ ਇੱਥੇ ਹੋਰ ਵੀ ਸੋਹਣਾ ਵਾਤਾਵਰਨ ਬਣ ਜਾਵੇਗਾ ਤੇ ਤੁਹਾਨੂੰ ਨਹੀਂ ਪਵੇਗੀ ਲੋੜ ਇੱਧਰ ਉੱਧਰ ਜਾ ਕੇ ਘੁੰਮਣ ਫਿਰਨ ਦੀ ਤੇ ਨਾ ਹੀ ਬਹੁਤੇ ਪੈਸੇ ਖਰਚਣ ਦੀ, ਕਿਉਂਕਿ ਪਠਾਨਕੋਟ ਦੇ ਵਿੱਚ ਹੀ ਪੰਜਾਬ ਦੇ ਵਿੱਚ ਬਹੁਤ ਹੀ ਖੂਬਸੂਰਤ ਇਸ ਪਲੇਸ ਦੇ ਉੱਤੇ ਬਹੁਤ ਵਧੀਆ ਇਵੈਂਟ ਜਿਹੜਾ ਆ ਤੁਸੀਂ ਕਰ ਸਕਦੇ ਹੋ, ਘੁੰਮ ਫਿਰ ਸਕਦੇ ਹੋ, ਆਪਣੇ ਬੱਚਿਆਂ ਨੂੰ ਘੁਮਾ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਜਿਹੜਾ ਆ ਛੁੱਟੀਆਂ ਦੇ ਦਿਨਾਂ ਦੇ ਵਿੱਚ ਇੰਜੋਏ ਕਰਵਾ ਸਕਦੇ ਹੋ। ਖੂਬਸੂਰਤ ਪਲੇਸ ਜਿਹੜਾ ਆ ਮਿੰਨੀ ਗੋਆ ਦੇ ਨਾਲ ਪੰਜਾਬ ਦੇ ਵਿੱਚ ਇਹ ਮਸ਼ਹੂਰ ਹੈ, ਜੋ ਕਿ ਪਠਾਨਕੋਟ ਦੀਆਂ ਪਹਾੜੀਆਂ ਦੇ ਵਿੱਚ ਜਿਹੜਾ ਆ ਉਹ ਲੁਕਿਆ ਹੋਇਆ ਆ। ਖੂਬਸੂਰਤ ਪਲੇਸ ਦੇ ਉੱਤੇ ਅਗਰ ਤੁਸੀਂ ਵੀ ਜਾਣਾ ਚਾਹੁੰਦੇ ਹੋ ਤੇ ਪਠਾਨਕੋਟ ਤੋਂ ਮਿੰਨੀ ਗੋਆ ਜਾ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਆਓ ਸੁਣ ਲੈਂਦੇ ਆ ਕਿ ਭਗਵੰਤ ਸਿੰਘ ਮਾਨ ਹੋਣਾ ਨੇ ਆਪਣੀ ਇਸ ਗੱਲਬਾਤ ਦੇ ਵਿੱਚ ਇਸ ਬਾਰੇ ਕੀ ਕਿਹਾ।
ਚੁਰੰਜਾ ਸਕੁਅਰ ਕਿਲੋਮੀਟਰ ਦੀ ਲੇਕ ਹੈ, ਸਾਢੇ ਚਾਰ ਸੌ ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਉੱਥੇ ਦੋ ਹੋਟਲ ਬਣਾਉਣ ਦੀ ਗੱਲ ਚੱਲ ਰਹੀ ਹੈ, ਤਾਜ ਨਾਲ ਚੱਲ ਰਹੀ ਹੈ, ਹਯਾਤ ਨਾਲ ਚੱਲ ਰਹੀ ਹੈ, ਮਹਿੰਦਰਾ ਕਲੱਬ ਨਾਲ ਵੀ ਗੱਲ ਚੱਲ ਰਹੀ ਹੈ ਕਿ ਜੈਟੀਜ਼ ਜਾਣਗੀਆਂ, ਜੈਟੀਜ਼ ਗੱਡੀਆਂ ਥੋੜੀਆਂ ਇੱਥੇ ਖੜ ਜਾਣਗੀਆਂ, ਜੈਟੀਜ਼ ਜਿਵੇਂ ਉਦੈਪੁਰ ਦੇ ਵਿੱਚ ਹੈ ਤਾਜ ਲੇਕ, ਉਸ ਲੈਵਲ ਤੇ। ਇੱਥੋਂ ਪਠਾਨਕੋਟ ਏਅਰਪੋਰਟ ਅੱਧੇ ਘੰਟੇ ਦਾ, ਡਲਹੌਜ਼ੀ ਅੱਧੇ ਘੰਟੇ ਦਾ, ਧਰਮਸ਼ਾਲਾ ਚਾਲੀ ਮਿੰਟ ਦਾ। ਸੋ ਇੱਥੇ ਬਹੁਤ ਵੱਡੀ ਹੱਬ ਬਣ ਸਕਦੀ ਹੈ ਟੂਰਿਜ਼ਮ ਦੀ। ਹਾਂ, ਪੰਜਾਬ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ, ਨਾ ਹੀ ਛੇੜਿਆ ਹੀ ਹੈ, ਅਨਟੱਚ ਪੰਜਾਬ ਹੈ ਇਹ। ਔਰ ਮਿੰਨੀ ਗੋਆ ਕਿਉਂ ਬਈ? ਪੰਜਾਬ ਵਾਲੇ ਨਹੀਂ ਮਿੰਨੀ ਕਹਾਉਂਦੇ, ਅਸੀਂ ਤਾਂ ਵੱਡਾ ਗੋਆ ਬਣਾਵਾਂਗੇ ਇਹਨੂੰ, ਉਹ ਗੋਆ ਮਿੰਨੀ ਲੱਗੇ, ਇਹੋ ਜਿਹਾ ਕੁਝ ਕਰੀਏ ਇੱਥੇ।